ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਰਾਜਵੀਰ ਜਵੰਦਾ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਭੋਨੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪੂਰੇ ਪਿੰਡ ਦੇ ਜਿਹੜਾ ਸੰਨਾਟਾ ਹੈ ਪਸਰਿਆ ਹੋਇਆ। ਤਾਂ ਜਿਸ ਸੱਥ ਦੇ ਉੱਤੇ ਰਾਜਵੀਰ ਜਵੰਦੇ ਦੇ ਵੱਲੋਂ ਰੌਣਕਾਂ ਲਾਈਆਂ ਜਾਂਦੀਆਂ ਸੀਗੀਆਂ, ਵੱਡੀ ਗਿਣਤੀ ਵਿੱਚ ਲੋਕ ਇੱਥੇ ਬੈਠੇ ਹੁੰਦੇ ਸੀ। ਰਾਜਵੀਰ ਜਵੰਦਾ ਸਿੰਗਰ ਬਣਨ ਤੋਂ ਪਹਿਲਾਂ ਅਤੇ ਸਿੰਗਰ ਬਣਨ ਤੋਂ ਬਾਅਦ ਅਕਸਰ ਇਸੇ ਸੱਥ ਦੇ ਉੱਤੇ ਆ ਕੇ ਆਪਣੇ ਗੀਤਾਂ ਦੇ ਰਾਹੀਂ ਪਿੰਡ ਵਾਲਿਆਂ ਨੂੰ ਜਿਹੜਾ ਕਿ ਉਹ ਆਪਣੇ ਗੀਤ ਸੁਣਾਉਂਦੇ ਸੀ। ਤਾਂ ਅੱਜ ਉਹ ਸੱਥ ਹੈ ਜਿਹੜੀ ਕਿ ਉਹ ਸੁੰਨੀ ਪਈ ਨਜ਼ਰ ਆ ਰਹੀ ਹੈ। ਤੇ ਇਹ ਸੱਥ ਦੀਆਂ ਤਸਵੀਰਾਂ ਨੇ, ਗੁਰੂ ਘਰ ਦੇ ਬਿਲਕੁਲ ਸਾਹਮਣੇ ਭੋਨੇ ਪਿੰਡ ਦੇ ਵਿੱਚ ਇਹ ਸੱਥ ਹੈ। ਇਹ ਗੁਰੂ ਘਰ ਦੀਆਂ ਤਸਵੀਰਾਂ ਨੇ। ਇਸੇ ਹੀ ਗੁਰੂ ਘਰ ਦੇ ਵਿੱਚ ਦੇਗਾਂ ਚੜਾਈਆਂ ਗਈਆਂ, ਅਖੰਡ ਪਾਠ ਸਾਹਿਬ ਰੱਖੇ ਗਏ, ਅਰਦਾਸਾਂ ਹੋਈਆਂ, ਪਰ ਕਿਸੇ ਦੀ ਇਹ ਵਰਦ- ਅਰਦਾਸ ਹੈ ਉਹ ਕਬੂਲ ਨਹੀਂ ਹੋਈ। ਜੋ ਗੁਰੂ ਸਾਹਿਬ ਨੂੰ ਮਨਜ਼ੂਰ ਸੀ ਉਹ ਹੋਇਆ। ਰਾਜਵੀਰ ਜਵੰਦਾ ਜੋ ਸੁਰੀਲੀ ਆਵਾਜ਼ ਦਾ ਮਾਲਕ ਸੀਗਾ, ਬੇਹੱਦ ਮਿੱਠੇ ਸੁਭਾਅ ਦਾ ਸੀਗਾ, ਕਿਉਂਕਿ ਹੁਣ ਤੱਕ ਜਿੰਨੇ ਵੀ ਪਿੰਡ ਵਾਸੀਆਂ ਨਾਲ ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਹਰ ਇੱਕ ਦਾ ਇਹੀ ਕਹਿਣਾ ਹੈ ਕਿ ਇੰਨਾ ਸਾਊ ਮੁੰਡਾ ਪੂਰੇ ਪਿੰਡ ਦੇ ਵਿੱਚ ਨਹੀਂ ਹੈ ਜਿੰਨਾ ਸਾਊ ਰਾਜਵੀਰ ਜਵੰਦਾ ਸੀ। ਇਹ ਜ਼ਰੂਰੀ ਨਹੀਂ ਕਿ ਅਕਸਰ ਅਸੀਂ ਸੋਚਦੇ ਹਾਂ ਕਿ ਜਦੋਂ ਕੋਈ ਇਨਸਾਨ ਚਲ ਜਾਂਦਾ ਉਹਦੀ ਸਿਫਤ ਹੁੰਦੀ ਹੈ, ਪਰ ਰਾਜਵੀਰ ਇੱਕ ਇਕੱਲਾ ਅਜਿਹਾ ਸ਼ਖਸ ਸੀ ਜੋ ਜਿਉਂਦੇ ਜੀ ਵੀ ਉਹਦੀ ਕਾਫੀ ਜ਼ਿਆਦਾ ਸਿਫਤਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਸੀ। ਤਾਂ ਕਿਸੇ ਵੇਲੇ ਇਸੇ ਪੋਨੇ ਪਿੰਡ ਦੀ ਸੱਥ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ। ਜਦੋਂ ਰਾਜਵੀਰ ਨੇ ਇੱਥੇ ਆਉਣਾ ਤਾਂ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਜਾਣਾ। ਔਰ ਪਿੰਡ ਵਾਸੀਆਂ ਨਾਲ ਜਿਸ ਤਰ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਵੀ ਇਕੱਲਾ ਹੀ ਪਿੰਡ 'ਚ ਰਹਿੰਦਾ ਸੀ, ਕੋਈ ਉਹਦੇ ਨਾਲ ਕੋਈ ਉਹਦੇ ਬਾਊਂਸਰ ਨਹੀਂ ਹੁੰਦੇ ਸੀ, ਨਾ ਫਿਰ ਉਹਦੇ ਨਾਲ ਕੋਈ ਸੁਰੱਖਿਆ ਗਾਰਡ ਹੁੰਦੇ ਸੀ। ਤਾਂ ਜਦੋਂ ਉਹਨੇ ਪਿੰਡ 'ਚ ਆਉਣਾ ਉਦੋਂ ਇਕੱਲਾ ਹੋ ਜਾਂਦਾ ਸੀ। ਹਾਂ ਜ਼ਰੂਰ ਜਦੋਂ ਕਹਿੰਦੇ ਬਾਹਰ ਜਾਂਦਾ ਸੀਗਾ ਉਦੋਂ ਬਾਊਂਸਰ ਰੱਖਣੇ ਪੈਂਦੇ ਭੀੜ ਭੜੱਕੇ ਦੇ ਵਿੱਚ ਜਦੋਂ ਨਿਕਲਣਾ ਹੈ, ਕਿਉਂਕਿ ਫੈਨ ਫੋਲੋਇੰਗ ਕਾਫੀ ਸੀਗੀ। ਉੱਚਾ ਲੰਬਾ ਗੱਭਰੂ ਸੀਗਾ, ਛੇ ਫੁੱਟ ਦਾ ਗੱਭਰੂ, ਔਰ ਜਦੋਂ ਚਾਦਰਾ ਕੁੜਤਾ ਪਾ ਕੇ ਸਟੇਜ ਦੇ ਉੱਤੇ ਚੜ੍ਹਦਾ ਸੀ ਪੱਗ ਬੰਨ੍ਹ ਕੇ, ਤਾਂ ਉਹਦੀ ਲੁੱਕ ਜਿਹੜੀ ਉਹ ਵੱਖਰੀ ਹੀ ਦੇਖਣ ਨੂੰ ਮਿਲਦੀ ਸੀ। ਤਾਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਦੋਂ ਤੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਬਾਈਕ ਰਾਈਡਿੰਗ ਕਰ ਰਹੇ ਸੀਗੇ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਪਤਾ ਲੈਣ ਦੇ ਲਈ ਪਹੁੰਚਦੇ ਨੇ ਔਰ ਹਰ ਇੱਕ ਦੇ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ, ਅਰਦਾਸ ਕਰੋ, ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ। ਪਰ ਅਰਦਾਸਾਂ ਤਾਂ ਕਰੋੜਾਂ ਹੋਈਆਂ, ਪਰ ਕਿਸੇ ਦੀ ਅਰਦਾਸ ਜਿਹੜੀ ਉਹ ਸੁਣੀ ਨਹੀਂ ਗਈ। ਤਾਂ ਇਸ ਸੱਥ ਤੋਂ ਹੀ ਦੇਖ ਸਕਦੇ ਹੋ, ਜਿਹੜੀ ਸੱਥ ਦੇ ਵਿੱਚ ਅਕਸਰ ਰੌਣਕਾਂ ਲੱਗੀਆਂ ਹੁੰਦੀਆਂ ਸੀ। ਨਾਲ ਦੀ ਨਾਲ ਪਿੰਡ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਪਿੰਡਾਂ ਦੀਆਂ ਗਲੀਆਂ ਸੁੰਨੀਆਂ ਪਈਆਂ ਨੇ, ਸਾਰਾ ਪਿੰਡ ਹੈ ਜਿਹੜਾ ਉਹ ਰਾਜਵੀਰ ਜਵੰਦਾ ਦੇ ਘਰ ਜਾ ਕੇ ਬੈਠਾ ਹੋਇਆ ਹੈ। ਪੂਰਾ ਪਿੰਡ ਇਸ ਵੇਲੇ ਸੋਗ ਦੀ ਲਹਿਰ ਦੇ ਵਿੱਚ ਹੈ। ਔਰ ਜਿਸ ਤਰ੍ਹਾਂ ਦੇ ਨਾਲ ਇਸ ਪਿੰਡ ਦੀਆਂ ਬਜ਼ੁਰਗ ਮਾਤਾਵਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਸਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਉਹ ਹਸਪਤਾਲ ਦੇ ਵਿੱਚ ਭਰਤੀ ਹੈ, ਤਾਂ ਉਸ ਦਿਨ ਦੇ ਸਾਡੇ ਜਿਹੜੇ ਚੁੱਲ੍ਹੇ ਹੈ ਉਹ ਨਹੀਂ ਬਲੇ। ਤਾਂ ਹਰ ਇੱਕ ਪਿੰਡ ਵਾਲੇ ਦੀ ਅੱਖ ਹੈ ਜਿਹੜੀ ਕਿ ਉਹ ਨਮ ਨਜ਼ਰ ਆ ਰਹੀ ਹੈ। ਤਾਂ ਪਿੰਡ ਦੇ ਵਿੱਚ ਇੱਕਦਮ ਸੰਨਾਟਾ ਜਿਹੜਾ ਪਸਰਿਆ ਹੋਇਆ ਹੈ। ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜਿਆ। ਗਿਆਰਾਂ ਬਾਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜੀ ਗਈ ਹੈ। ਤਾਂ ਇੱਕ ਬਜ਼ੁਰਗ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਇਸੇ ਪਿੰਡ ਦੇ ਹੋ ਤੁਸੀਂ?
ਹਾਂਜੀ, ਐਸੇ ਪਿੰਡ ਦੇ ਹੀ ਹਾਂ ਜੀ।
ਕਿਸੇ ਟਾਈਮ ਰਾਜਵੀਰ ਜਵੰਦਾ ਜਦੋਂ ਪਿੰਡ ਚ ਆਉਂਦਾ ਸੀ, ਇੱਥੇ ਰੌਣਕਾਂ ਲੱਗੀਆਂ ਸੱਥ ਦੇ ਵਿੱਚ, ਸਾਰਾ ਪਿੰਡ ਇੱਥੇ ਬੈਠ ਕੇ ਉਹਨਾਂ ਨੂੰ ਸੁਣਦਾ ਸੀ।
ਹਾਂਜੀ ਹਾਂਜੀ ਰਾਜ
ਅੱਜ ਸੁੰਨੀ ਪਈ ਹੈ ਸੱਥ, ਕਿਵੇਂ ਦਾ ਲੱਗ ਰਿਹਾ ਅੱਜ?
ਅੱਜ ਤਾਂ ਜੀ ਬਸ ਪੁੱਛੋ ਨਾ ਤੁਸੀਂ, ਸਾਤੋਂ ਬੋਲਿਆ ਨਹੀਂ ਜੀ ਜਾਂਦਾ।
ਭਾਵੁਕ ਹੋ ਰਹੇ?
ਹਾਂਜੀ, ਗੱਲ ਨਹੀਂ ਜੀ ਹੁੰਦੀ ਸਰ।
ਬੋਲਿਆ ਤਾਂ ਨਹੀਂ ਜਾਂਦਾ ਬਾਪੂ ਜੀ, ਸਮਝ ਸਕਦੇ ਕਿਉਂਕਿ ਹਾਲਾਤ ਹੀ ਅਜਿਹੇ ਨੇ।
ਹਾਂਜੀ,
ਸੁਭਾਅ ਦਾ ਸਾਰੇ ਕਹਿ ਰਹੇ ਨੇ ਬਹੁਤ ਚੰਗਾ ਸੀ। ਤੁਹਾਡੇ ਨਾਲ ਕਿੱਦਾਂ ਦੀਆਂ ਯਾਦਾਂ ਰਹੀਆਂ ਰਾਜਵੀਰ ਜਵੰਦੇ ਦੀਆਂ?
ਬਹੁਤ ਵਧੀਆ ਜੀ। ਸਾਡਾ ਤਾਂ ਬੱਚਾ ਸੀਗਾ ਜੀ, ਅਸੀਂ ਤਾਂ ਉਹਨੂੰ ਇੰਨਾ ਪ੍ਰੇਮ ਕਰਦੇ ਸੀ ਹੱਦ ਤੋਂ ਵੱਧ। ਪਰ ਅੱਜ ਬਹੁਤ ਮਾੜਾ ਕੰਮ ਹੋਇਆ ਜੀ। ਜਦੋਂ ਉਹਦੀ ਗੱਲ ਸੁਣੀ ਅਸੀਂ, ਇਹ ਬਸ ਤਾਂ ਹੀ ਨਿਕਲ ਗਈਆਂ ਜੀ।
ਹੂੰ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਤਾਂ ਫਿਰ ਮਨ 'ਚ ਕੀ ਜ਼ਿਹਨ ਦੇ ਵਿੱਚ ਆਇਆ ਵੀ ਯਾਰ ਇੱਕਦਮ ਕਿਵੇਂ?
ਸਾਨੂੰ ਨੌ ਦਸ ਵਜੇ ਪਤਾ ਲੱਗਾ ਜੀ ਵੀ ਆਹ ਗੱਲ ਹੋ ਗਈ, ਅਤੇ ਅਰਦਾਸ ਕਰਦੇ ਸੀਗੇ ਜੀ ਇੱਥੇ ਗੁਰਦੁਆਰਾ ਸਾਹਿਬ, ਉਦੋਂ ਪਤਾ
ਹੂੰ ਹੂੰ ਤੁਸੀਂ ਵੀ ਉਦੋਂ ਗੁਰਦੁਆਰਾ ਸਾਹਿਬ 'ਚ ਹੀ ਮੌਜੂਦ ਸੀ ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ ਸੀ?
ਨਹੀਂ ਜੀ, ਮੈਂ ਨਹੀਂ ਸੀਗਾ ਜੀ, ਅਤੇ ਮੈਂ ਮੈਂ ਬਾਹਰ ਸੀਗਾ ਜੀ ਉਦੋਂ।
ਜੀ।
ਹਾਂਜੀ,
ਤੁਹਾਡੀ ਮੁਲਾਕਾਤ ਹੁੰਦੀ ਰਹਿੰਦੀ ਸੀ ਅਕਸਰ ਰਾਜਵੀਰ ਜਵੰਦਾ ਦੇ ਨਾਲ, ਤਾਂ ਕਿਵੇਂ ਦੀ ਗੱਲਬਾਤ ਹੁੰਦੀ ਸੀ?
ਨਹੀਂ, ਬਾਹਲੀ ਬੱਚਿਆਂ ਦੇ ਨਾਲ ਬੜਾ ਪ੍ਰੇਮ ਸੀ ਉਹਦਾ, ਬੱਚਿਆਂ ਨਾਲ ਹੀ ਕਰਦਾ ਸੀਗਾ ਜੀ ਗੱਲਬਾਤ ਉਹ।
ਬੱਚਿਆਂ ਨਾਲ ਜੀ।
ਹਾਂਜੀ,
ਸੁਭਾਅ ਦਾ ਕਿਹੋ ਜਿਹਾ ਸੀਗਾ?
ਬਹੁਤ ਚੰਗਾ ਸੁਭਾਅ ਜੀ, ਪੁੱਛੋ ਨਾ ਤੁਸੀਂ। ਸੁਭਾਅ ਇੰਨਾ ਚੰਗਾ ਸੀਗਾ, ਬਹੁਤ ਜ਼ਿਆਦਾ ਚੰਗਾ ਸੁਭਾਅ ਸੀਗਾ ਜੀ ਉਹਦਾ। ਹਾਂਜੀ।
ਤਾਂ ਬਿਲਕੁਲ ਭਾਵੁਕ ਹੋ ਰਹੇ ਨੇ ਬਜ਼ੁਰਗ, ਕਿਹਾ ਕਹਿੰਦੇ ਕਿਹਾ ਬੋਲਿਆ ਜਿਹੜਾ ਨਹੀਂ ਜਾ ਰਿਹਾ। ਤਾਂ ਅੱਜ ਪਿੰਡ ਹੈ ਜਿਹੜਾ ਕਿ ਪੋਨਾ, ਉਹ ਸੁੰਨਾ ਪਿਆ, ਸੰਨਾਟਾ ਪਸਰਿਆ ਹੋਇਆ ਪਿੰਡ ਦੇ ਵਿੱਚ। ਤਾਂ ਕੁਝ ਹੀ ਦੇਰ ਦੇ ਵਿੱਚ ਰਾਜਵੀਰ ਜਵੰਦਾ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪਿੰਡ ਦੇ ਵਿੱਚ ਲਿਆਂਦੀ ਜਾਣੀ ਹੈ, ਜੱਦੀ ਪਿੰਡ ਦੇ ਵਿੱਚ। ਤਾਂ ਕੱਲ੍ਹ ਨੂੰ ਇਸੇ ਹੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਤਾਂ ਕੁਝ ਸਾਲ ਪਹਿਲਾਂ ਹੀ ਰਾਜਵੀਰ ਜਵੰਦਾ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਤਾਂ ਘਰ ਦੇ ਜਿਹੜੇ ਮੁਖੀ ਸੀ ਉਹ ਚਲ ਜਾਂਦੇ, ਤੇ ਉਸ ਤੋਂ ਬਾਅਦ ਮਾਂ ਨੂੰ ਸਹਾਰਾ ਸੀ ਕਿ ਮੇਰਾ ਪੁੱਤ ਮੇਰੇ ਕੋਲ ਹੈ। ਪਰ ਹੁਣ ਉਸ ਮਾਂ ਦਾ ਸਹਾਰਾ ਬਿਲਕੁਲ ਟੁੱਟਦਾ ਹੋਇਆ ਨਜ਼ਰ ਆ, ਕਿਉਂਕਿ ਮਾਂ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਆ ਉਹ ਟੁੱਟਿਆ, ਉਹਦੀ ਘਰਵਾਲੀ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਛੋਟੇ ਛੋਟੇ ਦੋ ਬੱਚੇ ਨੇ ਉਹਦੇ ਜਿਨ੍ਹਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਇਹ ਦਰਦ ਸਿਰਫ ਪਰਿਵਾਰ ਹੀ ਸਮਝ ਸਕਦਾ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹੜਾ ਦਰਦ ਅੱਜ ਪਰਿਵਾਰ ਨੂੰ ਝੱਲਣਾ ਪੈ ਰਿਹਾ, ਇਹ ਸਿਰਫ ਪਰਿਵਾਰ ਹੀ ਸਮਝ ਸਕਦਾ ਕਿ ਇਸ ਵੇਲੇ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਨੇ। ਤਿਲ ਤਿਲ ਕਰਦਾ ਰਾਜਵੀਰ ਨੂੰ ਮਰਦਾ ਉਹਨਾਂ ਦੇ ਵੱਲੋਂ ਦੇਖਿਆ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਦੀ ਕੰਡੀਸ਼ਨ ਸੀ ਦੱਸਿਆ ਜਾ ਰਿਹਾ ਸੀ। ਹਾਲਾਂਕਿ ਆਸਾਂ ਉਮੀਦਾਂ ਬਹੁਤ ਸੀ, ਬਹੁਤ ਸਾਰੀਆਂ ਅਰਦਾਸਾਂ ਹੋਈਆਂ ਕਿ ਰਾਜਵੀਰ ਜਵੰਦਾ ਸ਼ਾਇਦ ਠੀਕ ਹੋ ਜਾਏਗਾ, ਕਿਸੇ ਦੀ ਅਰਦਾਸ ਤਾਂ ਸੁਣੀ ਜਾਏਗੀ, ਕਿਸੇ ਦੀ ਅਰਦਾਸ ਤਾਂ ਕਬੂਲ ਹੋਏਗੀ, ਪਰ ਕਿਸੇ ਦੀ ਅਰਦਾਸ ਕਬੂਲ ਨਹੀਂ ਹੋਈ, ਕਿਸੇ ਦੀ ਅਰਦਾਸ ਸੁਣੀ ਨਹੀਂ ਗਈ। ਜੋ ਵਾਹਿਗੁਰੂ ਨੂੰ ਮਨਜ਼ੂਰ ਸੀ ਉਹ ਹੋਇਆ। ਤਾਂ ਰਾਜਵੀਰ ਜਵੰਦਾ ਗਿਆਰਾਂ ਤੋਂ ਬਾਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਾ ਲੜਦਾ ਆਖਿਰਕਾਰ ਜੰਗ ਹਾਰ ਜਾਂਦਾ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਤਾਂ ਕੱਲ੍ਹ ਨੂੰ ਹੁਣ ਇਸੇ ਹੀ ਉਹਨਾਂ ਦੇ ਜੱਦੀ ਪਿੰਡ ਭੋਨੇ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।
ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਰਾਜਵੀਰ ਜਵੰਦਾ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਭੋਨੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪੂਰੇ ਪਿੰਡ ਦੇ ਜਿਹੜਾ ਸੰਨਾਟਾ ਹੈ ਪਸਰਿਆ ਹੋਇਆ। ਤਾਂ ਜਿਸ ਸੱਥ ਦੇ ਉੱਤੇ ਰਾਜਵੀਰ ਜਵੰਦੇ ਦੇ ਵੱਲੋਂ ਰੌਣਕਾਂ ਲਾਈਆਂ ਜਾਂਦੀਆਂ ਸੀਗੀਆਂ, ਵੱਡੀ ਗਿਣਤੀ ਵਿੱਚ ਲੋਕ ਇੱਥੇ ਬੈਠੇ ਹੁੰਦੇ ਸੀ। ਰਾਜਵੀਰ ਜਵੰਦਾ ਸਿੰਗਰ ਬਣਨ ਤੋਂ ਪਹਿਲਾਂ ਅਤੇ ਸਿੰਗਰ ਬਣਨ ਤੋਂ ਬਾਅਦ ਅਕਸਰ ਇਸੇ ਸੱਥ ਦੇ ਉੱਤੇ ਆ ਕੇ ਆਪਣੇ ਗੀਤਾਂ ਦੇ ਰਾਹੀਂ ਪਿੰਡ ਵਾਲਿਆਂ ਨੂੰ ਜਿਹੜਾ ਕਿ ਉਹ ਆਪਣੇ ਗੀਤ ਸੁਣਾਉਂਦੇ ਸੀ। ਤਾਂ ਅੱਜ ਉਹ ਸੱਥ ਹੈ ਜਿਹੜੀ ਕਿ ਉਹ ਸੁੰਨੀ ਪਈ ਨਜ਼ਰ ਆ ਰਹੀ ਹੈ। ਤੇ ਇਹ ਸੱਥ ਦੀਆਂ ਤਸਵੀਰਾਂ ਨੇ, ਗੁਰੂ ਘਰ ਦੇ ਬਿਲਕੁਲ ਸਾਹਮਣੇ ਭੋਨੇ ਪਿੰਡ ਦੇ ਵਿੱਚ ਇਹ ਸੱਥ ਹੈ। ਇਹ ਗੁਰੂ ਘਰ ਦੀਆਂ ਤਸਵੀਰਾਂ ਨੇ। ਇਸੇ ਹੀ ਗੁਰੂ ਘਰ ਦੇ ਵਿੱਚ ਦੇਗਾਂ ਚੜਾਈਆਂ ਗਈਆਂ, ਅਖੰਡ ਪਾਠ ਸਾਹਿਬ ਰੱਖੇ ਗਏ, ਅਰਦਾਸਾਂ ਹੋਈਆਂ, ਪਰ ਕਿਸੇ ਦੀ ਇਹ ਵਰਦ- ਅਰਦਾਸ ਹੈ ਉਹ ਕਬੂਲ ਨਹੀਂ ਹੋਈ। ਜੋ ਗੁਰੂ ਸਾਹਿਬ ਨੂੰ ਮਨਜ਼ੂਰ ਸੀ ਉਹ ਹੋਇਆ। ਰਾਜਵੀਰ ਜਵੰਦਾ ਜੋ ਸੁਰੀਲੀ ਆਵਾਜ਼ ਦਾ ਮਾਲਕ ਸੀਗਾ, ਬੇਹੱਦ ਮਿੱਠੇ ਸੁਭਾਅ ਦਾ ਸੀਗਾ, ਕਿਉਂਕਿ ਹੁਣ ਤੱਕ ਜਿੰਨੇ ਵੀ ਪਿੰਡ ਵਾਸੀਆਂ ਨਾਲ ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਹਰ ਇੱਕ ਦਾ ਇਹੀ ਕਹਿਣਾ ਹੈ ਕਿ ਇੰਨਾ ਸਾਊ ਮੁੰਡਾ ਪੂਰੇ ਪਿੰਡ ਦੇ ਵਿੱਚ ਨਹੀਂ ਹੈ ਜਿੰਨਾ ਸਾਊ ਰਾਜਵੀਰ ਜਵੰਦਾ ਸੀ। ਇਹ ਜ਼ਰੂਰੀ ਨਹੀਂ ਕਿ ਅਕਸਰ ਅਸੀਂ ਸੋਚਦੇ ਹਾਂ ਕਿ ਜਦੋਂ ਕੋਈ ਇਨਸਾਨ ਚਲ ਜਾਂਦਾ ਉਹਦੀ ਸਿਫਤ ਹੁੰਦੀ ਹੈ, ਪਰ ਰਾਜਵੀਰ ਇੱਕ ਇਕੱਲਾ ਅਜਿਹਾ ਸ਼ਖਸ ਸੀ ਜੋ ਜਿਉਂਦੇ ਜੀ ਵੀ ਉਹਦੀ ਕਾਫੀ ਜ਼ਿਆਦਾ ਸਿਫਤਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਸੀ। ਤਾਂ ਕਿਸੇ ਵੇਲੇ ਇਸੇ ਪੋਨੇ ਪਿੰਡ ਦੀ ਸੱਥ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ। ਜਦੋਂ ਰਾਜਵੀਰ ਨੇ ਇੱਥੇ ਆਉਣਾ ਤਾਂ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਜਾਣਾ। ਔਰ ਪਿੰਡ ਵਾਸੀਆਂ ਨਾਲ ਜਿਸ ਤਰ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਵੀ ਇਕੱਲਾ ਹੀ ਪਿੰਡ 'ਚ ਰਹਿੰਦਾ ਸੀ, ਕੋਈ ਉਹਦੇ ਨਾਲ ਕੋਈ ਉਹਦੇ ਬਾਊਂਸਰ ਨਹੀਂ ਹੁੰਦੇ ਸੀ, ਨਾ ਫਿਰ ਉਹਦੇ ਨਾਲ ਕੋਈ ਸੁਰੱਖਿਆ ਗਾਰਡ ਹੁੰਦੇ ਸੀ। ਤਾਂ ਜਦੋਂ ਉਹਨੇ ਪਿੰਡ 'ਚ ਆਉਣਾ ਉਦੋਂ ਇਕੱਲਾ ਹੋ ਜਾਂਦਾ ਸੀ। ਹਾਂ ਜ਼ਰੂਰ ਜਦੋਂ ਕਹਿੰਦੇ ਬਾਹਰ ਜਾਂਦਾ ਸੀਗਾ ਉਦੋਂ ਬਾਊਂਸਰ ਰੱਖਣੇ ਪੈਂਦੇ ਭੀੜ ਭੜੱਕੇ ਦੇ ਵਿੱਚ ਜਦੋਂ ਨਿਕਲਣਾ ਹੈ, ਕਿਉਂਕਿ ਫੈਨ ਫੋਲੋਇੰਗ ਕਾਫੀ ਸੀਗੀ। ਉੱਚਾ ਲੰਬਾ ਗੱਭਰੂ ਸੀਗਾ, ਛੇ ਫੁੱਟ ਦਾ ਗੱਭਰੂ, ਔਰ ਜਦੋਂ ਚਾਦਰਾ ਕੁੜਤਾ ਪਾ ਕੇ ਸਟੇਜ ਦੇ ਉੱਤੇ ਚੜ੍ਹਦਾ ਸੀ ਪੱਗ ਬੰਨ੍ਹ ਕੇ, ਤਾਂ ਉਹਦੀ ਲੁੱਕ ਜਿਹੜੀ ਉਹ ਵੱਖਰੀ ਹੀ ਦੇਖਣ ਨੂੰ ਮਿਲਦੀ ਸੀ। ਤਾਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਦੋਂ ਤੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਬਾਈਕ ਰਾਈਡਿੰਗ ਕਰ ਰਹੇ ਸੀਗੇ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਪਤਾ ਲੈਣ ਦੇ ਲਈ ਪਹੁੰਚਦੇ ਨੇ ਔਰ ਹਰ ਇੱਕ ਦੇ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ, ਅਰਦਾਸ ਕਰੋ, ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ। ਪਰ ਅਰਦਾਸਾਂ ਤਾਂ ਕਰੋੜਾਂ ਹੋਈਆਂ, ਪਰ ਕਿਸੇ ਦੀ ਅਰਦਾਸ ਜਿਹੜੀ ਉਹ ਸੁਣੀ ਨਹੀਂ ਗਈ। ਤਾਂ ਇਸ ਸੱਥ ਤੋਂ ਹੀ ਦੇਖ ਸਕਦੇ ਹੋ, ਜਿਹੜੀ ਸੱਥ ਦੇ ਵਿੱਚ ਅਕਸਰ ਰੌਣਕਾਂ ਲੱਗੀਆਂ ਹੁੰਦੀਆਂ ਸੀ। ਨਾਲ ਦੀ ਨਾਲ ਪਿੰਡ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਪਿੰਡਾਂ ਦੀਆਂ ਗਲੀਆਂ ਸੁੰਨੀਆਂ ਪਈਆਂ ਨੇ, ਸਾਰਾ ਪਿੰਡ ਹੈ ਜਿਹੜਾ ਉਹ ਰਾਜਵੀਰ ਜਵੰਦਾ ਦੇ ਘਰ ਜਾ ਕੇ ਬੈਠਾ ਹੋਇਆ ਹੈ। ਪੂਰਾ ਪਿੰਡ ਇਸ ਵੇਲੇ ਸੋਗ ਦੀ ਲਹਿਰ ਦੇ ਵਿੱਚ ਹੈ। ਔਰ ਜਿਸ ਤਰ੍ਹਾਂ ਦੇ ਨਾਲ ਇਸ ਪਿੰਡ ਦੀਆਂ ਬਜ਼ੁਰਗ ਮਾਤਾਵਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਸਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਉਹ ਹਸਪਤਾਲ ਦੇ ਵਿੱਚ ਭਰਤੀ ਹੈ, ਤਾਂ ਉਸ ਦਿਨ ਦੇ ਸਾਡੇ ਜਿਹੜੇ ਚੁੱਲ੍ਹੇ ਹੈ ਉਹ ਨਹੀਂ ਬਲੇ। ਤਾਂ ਹਰ ਇੱਕ ਪਿੰਡ ਵਾਲੇ ਦੀ ਅੱਖ ਹੈ ਜਿਹੜੀ ਕਿ ਉਹ ਨਮ ਨਜ਼ਰ ਆ ਰਹੀ ਹੈ। ਤਾਂ ਪਿੰਡ ਦੇ ਵਿੱਚ ਇੱਕਦਮ ਸੰਨਾਟਾ ਜਿਹੜਾ ਪਸਰਿਆ ਹੋਇਆ ਹੈ। ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜਿਆ। ਗਿਆਰਾਂ ਬਾਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜੀ ਗਈ ਹੈ। ਤਾਂ ਇੱਕ ਬਜ਼ੁਰਗ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਇਸੇ ਪਿੰਡ ਦੇ ਹੋ ਤੁਸੀਂ?
ਹਾਂਜੀ, ਐਸੇ ਪਿੰਡ ਦੇ ਹਾਂ ਜੀ।
ਕਿਸੇ ਟਾਈਮ ਰਾਜਵੀਰ ਜਵੰਦਾ ਜਦੋਂ ਪਿੰਡ 'ਚ ਆਉਂਦਾ ਸੀ, ਇੱਥੇ ਰੌਣਕਾਂ ਲੱਗੀਆਂ ਸੱਥ ਦੇ ਵਿੱਚ, ਸਾਰਾ ਪਿੰਡ ਇੱਥੇ ਬੈਠ ਕੇ ਉਹਨਾਂ ਨੂੰ ਸੁਣਦਾ ਸੀ।
ਹਾਂਜੀ ਹਾਂਜੀ ਰਾਜ
ਅੱਜ ਸੁੰਨੀ ਪਈ ਹੈ ਸੱਥ, ਕਿਵੇਂ ਦਾ ਲੱਗ ਰਿਹਾ ਅੱਜ?
ਅੱਜ ਤਾਂ ਜੀ ਬਸ ਪੁੱਛੋ ਨਾ ਤੁਸੀਂ, ਸਾਥੋਂ ਬੋਲਿਆ ਨਹੀਂ ਜੀ ਜਾਂਦਾ।
ਭਾਵੁਕ ਹੋ ਰਹੇ?
ਹਾਂਜੀ, ਗੱਲ ਨਹੀਂ ਜੀ ਹੁੰਦੀ ਸਰ।
ਬੋਲਿਆ ਤਾਂ ਨਹੀਂ ਜਾਂਦਾ ਬਾਪੂ ਜੀ, ਸਮਝ ਸਕਦੇ ਕਿਉਂਕਿ ਹਾਲਾਤ ਹੀ ਅਜਿਹੇ ਨੇ।
ਹਾਂਜੀ,
ਸੁਭਾਅ ਦਾ ਸਾਰੇ ਕਹਿ ਰਹੇ ਨੇ ਬਹੁਤ ਚੰਗਾ ਸੀ। ਤੁਹਾਡੇ ਨਾਲ ਕਿੱਦਾਂ ਦੀਆਂ ਯਾਦਾਂ ਰਹੀਆਂ ਰਾਜਵੀਰ ਜਵੰਦੇ ਦੀਆਂ?
ਬਹੁਤ ਵਧੀਆ ਜੀ। ਸਾਡਾ ਤਾਂ ਬੱਚਾ ਸੀਗਾ ਜੀ, ਅਸੀਂ ਤਾਂ ਉਹਨੂੰ ਇੰਨਾ ਪ੍ਰੇਮ ਕਰਦੇ ਸੀ ਹੱਦ ਤੋਂ ਵੱਧ। ਪਰ ਅੱਜ ਬਹੁਤ ਮਾੜਾ ਕੰਮ ਹੋਇਆ ਜੀ, ਜਦੋਂ ਉਹਦੀ ਗੱਲ ਸੁਣੀ ਅਸੀਂ ਇਹ ਬਸ ਤਾਂ ਹੀ ਨਿਕਲ ਗਈਆਂ ਜੀ।
ਹੂੰ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਤਾਂ ਫਿਰ ਮਨ 'ਚ ਕੀ ਜ਼ਿਹਨ ਦੇ ਵਿੱਚ ਆਇਆ ਵੀ ਯਾਰ ਇੱਕਦਮ ਕਿਵੇਂ?
ਸਾਨੂੰ ਨੌ ਦਸ ਵਜੇ ਪਤਾ ਲੱਗਾ ਜੀ ਵੀ ਆਹ ਗੱਲ ਹੋ ਗਈ, ਅਤੇ ਅਰਦਾਸ ਕਰਦੇ ਸੀਗੇ ਜੀ ਇੱਥੇ ਗੁਰਦੁਆਰਾ ਸਾਹਿਬ, ਉਦੋਂ ਪਤਾ ਲੱਗਾ।
ਹੂੰ ਹੂੰ ਤੁਸੀਂ ਵੀ ਉਦੋਂ ਗੁਰਦੁਆਰਾ ਸਾਹਿਬ 'ਚ ਹੀ ਮੌਜੂਦ ਸੀ ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ ਸੀ?
ਨਹੀਂ ਜੀ, ਮੈਂ ਨਹੀਂ ਸੀਗਾ ਜੀ, ਅਤੇ ਮੈਂ ਮੈਂ ਬਾਹਰ ਸੀਗਾ ਜੀ ਉਦੋਂ।
ਜੀ।
ਹਾਂਜੀ।
ਤੁਹਾਡੀ ਮੁਲਾਕਾਤ ਹੁੰਦੀ ਰਹਿੰਦੀ ਸੀ ਅਕਸਰ ਰਾਜਵੀਰ ਜਵੰਦਾ ਦੇ ਨਾਲ, ਤਾਂ ਕਿਵੇਂ ਦੀ ਗੱਲਬਾਤ ਹੁੰਦੀ ਸੀ?
ਨਹੀਂ, ਬਾਹਲੀ ਬੱਚਿਆਂ ਦੇ ਨਾਲ ਬੜਾ ਪ੍ਰੇਮ ਸੀ ਉਹਦਾ, ਬੱਚਿਆਂ ਨਾਲ ਹੀ ਕਰਦਾ ਸੀਗਾ ਜੀ ਗੱਲਬਾਤ ਉਹ।
ਬੱਚਿਆਂ ਨਾਲ ਜੀ।
ਹਾਂਜੀ,
ਸੁਭਾਅ ਦਾ ਕਿਹੋ ਜਿਹਾ ਸੀਗਾ?
ਬਹੁਤ ਚੰਗਾ ਸੁਭਾਅ ਜੀ, ਪੁੱਛੋ ਨਾ ਤੁਸੀਂ। ਸੁਭਾਅ ਇੰਨਾ ਚੰਗਾ ਸੀਗਾ, ਬਹੁਤ ਜ਼ਿਆਦਾ ਚੰਗਾ ਸੁਭਾਅ ਸੀਗਾ ਜੀ ਉਹਦਾ। ਹਾਂਜੀ।
ਤਾਂ ਬਿਲਕੁਲ ਭਾਵੁਕ ਹੋ ਰਹੇ ਨੇ ਬਜ਼ੁਰਗ, ਕਿਹਾ ਕਹਿੰਦੇ ਕਿਹਾ ਬੋਲਿਆ ਜਿਹੜਾ ਨਹੀਂ ਜਾ ਰਿਹਾ। ਤਾਂ ਅੱਜ ਪਿੰਡ ਹੈ ਜਿਹੜਾ ਕਿ ਪੋਨਾ, ਉਹ ਸੁੰਨਾ ਪਿਆ, ਸੰਨਾਟਾ ਪਸਰਿਆ ਹੋਇਆ ਪਿੰਡ ਦੇ ਵਿੱਚ। ਤਾਂ ਕੁਝ ਹੀ ਦੇਰ ਦੇ ਵਿੱਚ ਰਾਜਵੀਰ ਜਵੰਦਾ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪਿੰਡ ਦੇ ਵਿੱਚ ਲਿਆਂਦੀ ਜਾਣੀ ਹੈ, ਜੱਦੀ ਪਿੰਡ ਦੇ ਵਿੱਚ। ਤਾਂ ਕੱਲ੍ਹ ਨੂੰ ਇਸੇ ਹੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਤਾਂ ਕੁਝ ਸਾਲ ਪਹਿਲਾਂ ਹੀ ਰਾਜਵੀਰ ਜਵੰਦਾ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਤਾਂ ਘਰ ਦੇ ਜਿਹੜੇ ਮੁਖੀ ਸੀ ਉਹ ਚਲ ਜਾਂਦੇ, ਤੇ ਉਸ ਤੋਂ ਬਾਅਦ ਮਾਂ ਨੂੰ ਸਹਾਰਾ ਸੀ ਕਿ ਮੇਰਾ ਪੁੱਤ ਮੇਰੇ ਕੋਲ ਹੈ। ਪਰ ਹੁਣ ਉਸ ਮਾਂ ਦਾ ਸਹਾਰਾ ਬਿਲਕੁਲ ਟੁੱਟਦਾ ਹੋਇਆ ਨਜ਼ਰ ਆ, ਕਿਉਂਕਿ ਮਾਂ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਆ ਉਹ ਟੁੱਟਿਆ, ਉਹਦੀ ਘਰਵਾਲੀ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਛੋਟੇ ਛੋਟੇ ਦੋ ਬੱਚੇ ਨੇ ਉਹਦੇ ਜਿਨ੍ਹਾਂ 'ਤੇ ਦੁੱਖਾਂ ਦਾ ਪਹਾੜ ਟੁੱਟਿਆ। ਇਹ ਦਰਦ ਸਿਰਫ ਪਰਿਵਾਰ ਹੀ ਸਮਝ ਸਕਦਾ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹੜਾ ਦਰਦ ਅੱਜ ਪਰਿਵਾਰ ਨੂੰ ਝੱਲਣਾ ਪੈ ਰਿਹਾ, ਇਹ ਸਿਰਫ ਪਰਿਵਾਰ ਹੀ ਸਮਝ ਸਕਦਾ ਕਿ ਇਸ ਵੇਲੇ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਨੇ। ਤਿਲ ਤਿਲ ਕਰਦਾ ਰਾਜਵੀਰ ਨੂੰ ਮਰਦਾ ਉਹਨਾਂ ਦੇ ਵੱਲੋਂ ਦੇਖਿਆ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਦੀ ਕੰਡੀਸ਼ਨ ਸੀ ਦੱਸਿਆ ਜਾ ਰਿਹਾ ਸੀ। ਹਾਲਾਂਕਿ ਆਸਾਂ ਉਮੀਦਾਂ ਬਹੁਤ ਸੀ, ਬਹੁਤ ਸਾਰੀਆਂ ਅਰਦਾਸਾਂ ਹੋਈਆਂ ਕਿ ਰਾਜਵੀਰ ਜਵੰਦਾ ਸ਼ਾਇਦ ਠੀਕ ਹੋ ਜਾਏਗਾ, ਕਿਸੇ ਦੀ ਅਰਦਾਸ ਤਾਂ ਸੁਣੀ ਜਾਏਗੀ, ਕਿਸੇ ਦੀ ਅਰਦਾਸ ਤਾਂ ਕਬੂਲ ਹੋਏਗੀ, ਪਰ ਕਿਸੇ ਦੀ ਅਰਦਾਸ ਕਬੂਲ ਨਹੀਂ ਹੋਈ, ਕਿਸੇ ਦੀ ਅਰਦਾਸ ਸੁਣੀ ਨਹੀਂ ਗਈ। ਜੋ ਵਾਹਿਗੁਰੂ ਨੂੰ ਮਨਜ਼ੂਰ ਸੀ ਉਹ ਹੋਇਆ। ਤਾਂ ਰਾਜਵੀਰ ਜਵੰਦਾ ਗਿਆਰਾਂ ਤੋਂ ਬਾਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਾ ਲੜਦਾ ਆਖਿਰਕਾਰ ਜੰਗ ਹਾਰ ਜਾਂਦਾ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਤਾਂ ਕੱਲ੍ਹ ਨੂੰ ਹੁਣ ਇਸੇ ਹੀ ਉਹਨਾਂ ਦੇ ਜੱਦੀ ਪਿੰਡ ਭੋਨੇ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।